ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਮੈਂ ਇਸ ਟਾਈਮ ਬੱਬੇ ਬਾਈ ਦੇ ਘਰੇ ਮੌਜੂਦ ਆ ਮਿੱਤਰੋ, ਤੇ ਤਿੰਨ ਜਾਨਵਰ ਬਾਈ ਦੇ ਕੋਲੇ ਇਸ ਟਾਈਮ ਆ। ਇੱਕ ਬੂਰੀ ਨੀਲੀ ਰਾਵੀ ਦੀ ਕੱਟੀ, ਇੱਕ ਕਾਲੀ ਕੱਟੀ ਤੇ ਇੱਕ ਝੋਟੀ ਬਣੀ ਬਣਾਈ ਪੁੱਜੀ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਆਪਾਂ, ਉਹ ਮਿਲਦੇ ਆ ਸਾਰੀ। ਸਤਿ ਸ਼੍ਰੀ ਅਕਾਲ ਬੱਬੇ ਬਾਈ, ਕੀ ਹਾਲ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਸਰਬੇ, ਹੋਰ ਠੀਕ ਠਾਕ ਆ? ਬਸ ਠੀਕ ਆ ਬਾਈ ਸਰਬੇ, ਤੂੰ ਸੁਣਾ?
ਸਿਹਤਾਂ ਦੇ ਘਰ ਪਰਿਵਾਰ?
ਬਹੁਤ ਠੀਕ ਆ ਬਾਈ ਸਰਬੇ।
ਚਲੋ ਸ਼ੁਕਰ ਆ ਰੱਬ ਦਾ। ਅੱਛਾ ਬਾਈ, ਇੱਕ ਵਾਰੀ ਆਪਣਾ ਘਰ ਆ ਜਿਹੜਾ ਉਹ ਕਿਹੜੇ ਸ਼ਹਿਰ ਕੇ ਆ, ਕੀ ਧਰਮਸ਼ਾਲਾ ਆ ਜਾਂਦੀ, ਕੀ ਪਟਵਾਰਖਾਨਾ?
ਇਹ ਪਟਵਾਰਖਾਨਾ ਰਹਿੰਦਾ ਹੈ। ਹਾਂ ਹਾਂਜੀ, ਹਾਂ ਤਿੰਨ ਜਾਨਵਰ ਹੈ।
ਪਟਵਾਰਖਾਨੇ ਦੇ ਕੋਲੇ ਆ ਗਿਆ। ਅੱਛਾ ਬਾਈ, ਅੱਜ ਤਿੰਨ ਜਾਨਵਰ ਆ ਹਨਾ, ਤੇ ਪਹਿਲੇ ਨੰਬਰ ਤੇ ਜਿਹੜੀਆਂ ਦੋ ਕੱਟੀਆਂ ਕਿੰਨੇ ਕਿੰਨੀ ਉਮਰ ਦੀਆਂ ਬਾਈ?
ਇਹਦਾ ਸਰਬੇ ਆਪਣੇ ਮੈਂ ਆ ਬੂਰੀ ਨੀ- ਨੀਲੀ ਰਾਵੀ ਹੈ ਜਿਹੜੀ, ਇਹਦਾ ਘਰੇ ਹੀ ਖੜੀ ਹੈ, ਮੈਂ ਹੁਣ ਸੂਣ ਵਾਲੀ ਆ ਆਪਣੇ ਉਹ, ਠੀਕ ਹੈ ਨਾ?
ਹੂੰ, ਠੀਕ ਆ ਬਾਈ, ਠੀਕ ਆ ਜੀ।
ਗੋਲਡਨ ਦੀ ਹੈਗੀ ਇਹ ਆਪ।
ਗੋਲਡਨ ਦੀ ਹੈ, ਠੀਕ ਆ ਬਾਈ,
ਹਾਂ, ਤੇ ਟੇਢਾ ਕੱਟ ਤੇ ਇਹਦਾ ਤੁਸੀਂ ਦਿਸੀ ਜਾਂਦੀ ਆ ਤੁਹਾਨੂੰ, ਹਨਾ?
ਠੀਕ ਆ ਜੀ। ਹਾਂ, ਕੱਟੀ ਚੰਗੀ ਆ ਹਨਾ ਜੀ।
ਤੇ ਬਾਹਲੀ ਜ਼ਿਆਦਾ ਚੰਗੀ ਹੈ।
ਹੂੰ, ਠੀਕ ਆ ਬਾਈ। ਉਮਰ ਕਿੰਨੀ ਕੁ ਦੀ ਹੋ ਗਈ ਹੋਊਗੀ ਬਾਈ ਇਹ?
ਇਹ ਸਾਲ ਕੁ ਦੀ ਰੱਖ ਤੂੰ।
ਠੀਕ ਆ ਬਾਈ।
ਹਾਂ,
ਤੇ ਇਹਦਾ ਰੇਟ ਬਾਈ?
ਰੇਟ ਫੋਨ ਤੇ ਹੀ ਕਰ ਲਾਂਗੇ ਸਰ।
ਠੀਕ ਹੈ ਮਹਾਰਾਜ, ਠੀਕ ਹੈ। ਤੋਰ ਨੂੰ ਤਾਂ ਰਹਿਣ ਹੀ ਦੇਈਏ।
ਹਾਂ, ਸੂਲ ਤੇ ਨਿਸ਼ਾਨ, ਚਾਰੇ ਪੈਰ ਤੋਂ।
ਹੂੰ, ਨਿਸ਼ਾਨੀਆਂ ਨਿਸ਼ਾਨੀਆਂ ਓਕੇ ਆ ਹਨਾ।
ਹਾਂ,
ਤੇ ਆ ਬਾਈ ਕਾਲੀ
ਇਹ ਸਰ ਮੈਂ ਨਾਲ ਹੀ ਪਿੰਡ ਆਪਣੇ ਇੱਥੇ ਨੱਥੂ ਵਾਲਾ।
ਨੱਥੂ ਵਾਲਾ, ਠੀਕ ਆ,
ਹਾਂ, ਇਹ ਆਪਾਂ ਉੱਥੋਂ ਲਈ ਸੀ। ਇਹ ਇਹ ਡੈਮਡ ਦੀ ਦੱਸਿਆ ਆਪਾਂ ਨੂੰ।
ਠੀਕ ਆ ਬਾਈ। ਤੇ ਇਹ ਕਿੰਨੇ ਦੇ ਦਿਆਂਗੇ ਬਾਈ? ਇਹਦਾ ਵੀ ਰੇਟ ਫੋਨ ਤੇ ਹੀ?
ਫੋਨ ਤੇ ਹੀ ਕਰ ਲਾਂਗੇ ਸਰ।
ਠੀਕ ਹੈ। ਇਹਦੀ ਘੱਟ ਉਮਰ ਕਿੰਨੀ ਹੋਊਗੀ ਇਹਦੀ? ਤਾਂ ਥੋੜੀ ਹੋਊ।
ਬਸ ਇਹਦੇ ਨਾਲ ਮਹੀਨਾ ਡੇਢ ਮਹੀਨਾ ਘੱਟ ਹੋਊਗੀ ਬਸ, ਦੋ ਮਹੀਨੇ।
ਠੀਕ ਹੈ ਬਾਈ। ਮੰਨ ਲਾ ਕਿ ਕੋਈ ਗਿਆਰਾਂ ਦੀ ਲਾ ਲਾ, ਕੋਈ ਦਸਾਂ ਦੀ ਲਾ ਲਾ ਹਨਾ, ਇੱਥੇ ਜੀ ਦੋਵੇਂ।
ਹਾਂ ਹਾਂ, ਬਸ ਇੱਥੇ ਇੱਥੇ ਹੀ ਲਗਭਗ ਹੈ।
ਠੀਕ ਹੈ ਬਾਈ। ਅੱਛਾ, ਇਹਦਾ ਤੋਰਨ ਨੂੰ ਤਾਂ ਰਹਿਣ ਹੀ ਦਈਏ ਹਨਾ, ਤੋਰਨ ਨੂੰ ਤਾਂ ਰਹਿਣ ਦਈਏ।
ਹਾਂ, ਥੱਲਿਓਂ ਇਹ ਵੀ ਬਹੁਤ ਚੰਗੀ ਹੈਂ। ਹਾਂ, ਤੋਰ ਨਹੀਂ, ਤੋਰ ਵੀ ਦੇਵਾਂਗੇ, ਥੱਲਿਓਂ ਵੇਖੋ ਲੈ ਲੈ।
ਹੂੰ, ਨਹੀਂ ਠੀਕ ਹੈ ਬਾਈ, ਰਹਿਣ ਦੋ ਕੋਈ ਨਾ, ਤੋਰਨ ਨੂੰ ਤਾਂ ਗਰਮੀ ਹੈਗੀ।
ਹੂੰ,
ਇਹਦੇ ਬਾਰੇ ਦੱਸੋ, ਝੋਟੀ ਬਾਰੇ ਮੈਨੂੰ, ਇਹ ਕੀ ਚੀਜ਼ ਆ?
ਇਹ ਬਾਦਸ਼ਾਹ ਦੀ ਸਰ ਦਾ ਆਪ ਹੈ, ਤੇ ਇਹ ਆਪਾਂ ਨੇ ਮਾਲੀ ਤੋਂ ਕ੍ਰੋਸ ਹੋਈ ਆ, ਇਹਨੂੰ ਅਠਾਈ ਦਿਨ ਬਣੀ ਨੂੰ ਹੋ ਗਏ।
ਠੀਕ ਆ ਜੀ, ਆਪਣੇ ਘਰੋਂ ਹੀ ਹੈ।
ਹਾਂ,
ਠੀਕ ਹੈ ਬਾਈ, ਓਕੇ। ਅਠਾਈ ਦਿਨ ਹੋ ਗਏ ਅੱਜ।
ਅਠਾਈ ਦਿਨ ਹੋ ਗਏ ਬਣੀ ਨੂੰ, ਗਾਂਹ ਅਗਲੇ ਦੇ ਕਰਮ ਹੈ, ਠੀਕ ਹੈ ਨਾ?
ਠੀਕ ਹੈ ਬਾਈ, ਓਕੇ ਬਾਈ। ਅੱਛਾ, ਉਮਰ ਕਿੰਨੀ ਦੀ ਹੋਊਗੀ ਬਾਈ?
ਉਮਰ ਸਰ ਇਹ ਦੂਜਾ ਦੰਦ ਸੱਟ ਗਈ, ਉਹ ਖੀਰ ਕੋਈ ਰੱਖ ਤੂੰ, ਅਜੇ ਦੰਦ ਹੁਣੇ ਹੀ ਸਿੱਟੇ ਨੇ।
ਹੁਣੇ ਸੁੱਟੇ ਨੇ। ਠੀਕ ਹੈ ਬਾਈ।
ਹਾਂ, ਹਜੇ ਨਾ ਕੋਈ ਕੱਢ।
ਝੋਲੀ ਝਾਲੀ ਦੀ ਚੰਗੀ ਆ ਹਨਾ।
ਬਹੁਤ ਬੜਾ ਚੰਗਾ ਥਣ ਥੁਣ ਲੱਗਿਆ, ਸਿੰਘ ਸਿੰਗੀ ਵੇਖੋ।
ਹੂੰ, ਕੀ ਰੇਟ ਰਹੂਗਾ ਬਾਈ ਇਹਦਾ?
ਹਾਂਜੀ, ਫੋਨ ਤੇ ਹੀ ਕਰ ਲਾਂਗੇ ਸਰ, ਫੋਨ ਤੇ।
ਇਹਦਾ ਵੀ ਰੇਟ ਫੋਨ ਤੇ? ਠੀਕ ਹੈ ਬਾਈ, ਤੋਰ ਦਿਓ ਇਹਨੂੰ, ਖੋਲ ਦਿਓ ਮਾੜਾ, ਤੋਰ ਦਿਓ।
ਹਾਂ,
ਲੈ ਵੀ ਮਿੱਤਰੋ, ਦੰਦ ਸੁੱਟ ਗਈ ਆ ਬਾਈ ਆਂਦਾ, ਤੁਸੀਂ ਅਗਲੀ ਆਪਦੀ ਕਾਰਵਾਈ ਕਰ ਲਿਆ ਜਾ ਕੇ। ਝੋਟੀ ਚੰਗੀ ਆ, ਬਣਦੀ ਤਣਦੀ, ਮੱਥੇ ਪਟਾਚਰ ਹੁਣੇ ਸੁੱਟ।
ਜਾਣੀ ਹੁਣੇ ਹੀ ਸਿੱਟੇ ਦੰਦ, ਹਜੇ ਕੱਢੇ ਵੀ ਨਹੀਂ ਫੁੱਟੇ ਜੀ, ਅਮੜ ਮਾੜੇ ਜੀ, ਖੀਰ ਕੋਈ ਰੱਖ ਤੂੰ ਹਜੇ।
ਠੀਕ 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 ਹੈ, ਠੀਕ ਹੈ। ਲੈ ਮੈਂ ਅਠਾਈ ਦਿਨ ਹੋ ਗਏ ਬਾਈ ਇਹਦਾ ਕ੍ਰਾਸ ਹੋਈ ਨੂੰ, ਆਪਣੇ ਘਰੇ ਸਾਲ ਤੋਂ ਕ੍ਰਾਸ ਹੋਈ ਆ ਇਹ। ਠੀਕ ਹੈ ਬਾਈ।
ਬਾਹਲੀ ਚੰਗੀ, ਠੰਡੀ ਸੀਲ ਬਹੁਤ ਹੈ।
ਹੂੰ, ਜੈਲੀ ਵਾਲੀ ਆ ਹਨਾ, ਲੂਤ ਲੂਤ ਨਹੀਂ ਕਰਦੀ ਬੜਾ।
ਹਾਂ, ਬਹੁਤ ਜਲਦੀ ਵਾਲੀ ਹੈ। ਹਾਂ,
ਨਹੀਂ ਠੀਕ ਹੈ ਬਾਈ।
ਓਕੇ, ਬਣ ਦੋ ਬਸ। ਸੋਹਣੀ ਹੈ ਝੋਟੀ ਬਈ ਜੰਨੀ ਹੈਗੀ। ਲੈ ਦੀਪ ਸਿੰਘ, ਵਿਖਾ ਦੀ ਇੱਕ ਵਾਰੀ ਫਿਰ ਪਿੰਡਾ ਪੁੰਡਾ ਦਾ। ਆ ਪੂਰੀ ਤੇ ਰੱਖੀ ਮਣਾ ਫੋਕਸ ਬਾਅਦ ਪੂਰੀ ਕੱਟੀ ਬਾਲੀ ਚੰਗੀ ਆ ਹਨਾ। ਅੱਜ ਦੀ ਵੀਡੀਓ ਦੇ ਵਿੱਚ ਤਾਂ ਸ਼ਾਨਦਾਰ ਇਹੀ ਲੱਗਦੀ ਮੈਨੂੰ ਬਾੜੀ। ਕਿਉਂ ਬਾਈ?
ਹਾਂ ਸਰ, ਮੈਂ ਅ, ਝੋਟੀ ਆ ਵੀ ਝੋ- ਤਿੰਨੇ ਹੀ ਚੰਗੇ ਆ ਪਸ਼ੂ।
ਹਾਂ, ਪਰ ਇਹ ਰੰਗਬਾਜ਼ ਚਲੋ ਠੀਕ ਘੱਟ ਮਿਲਣ ਵਾਲੀ ਚੀਜ਼ ਆ।
ਹਾਂ, ਇਹ ਜਾਨੀ ਬੂਰੀ ਤਾਂ ਮਿਲਦੀ ਘੱਟ ਨਾ, ਟੇਢਾ ਕੱਟ ਹੈਗਾ ਨਾ।
ਹੂੰ ਟਿਕਾਣੇ ਦੀ ਆ ਜਾਵਾਂ ਕੱਟੀ ਪਾਲ ਨੂੰ ਸਾਂਭ ਨੂੰ ਜਿਹੜਾ ਚੀਜ਼ ਬਣ ਜੂ।
ਹਾਂ, ਫਿਰ ਸੂ ਹਾਂ, ਸੂਲ ਤੇ ਨਿਸ਼ਾਨ।
ਅੱਛਾ, ਨੰਬਰ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ।
ਸੋਲਾਂ ਦੋ ਸੌ ਬੱਤੀ। ਹਾਂ ਸਰ, ਮੈਂ ਥੱਲਿਓਂ ਵੇਖ ਕਿੰਨੀ ਚੰਗੀ, ਥੱਲਿਓਂ ਵੇਖੋ ਲੈ।
ਥਣ ਤੁਹਾਨੂੰ ਬਹੁਤ ਚੰਗਾ ਇਹਨੂੰ ਹਨਾ। ਹੂੰ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ।
ਹਾਂ, ਬੱਤੀ, ਹਾਂ।
ਬਸ ਠੀਕ ਹੈ ਬਾਈ। ਅਠਾਨਵੇਂ।